ਤੁਹਾਨੂੰ ਪਤਾ ਵੀਰ, ਇੱਕ ਤਾਂ ਬਰਸਾਤਾਂ ਦਾ ਮੌਸਮ ਆ ਵੀ, ਇੱਕ ਤਾਂ ਪਰਮਾਤਮਾ ਦਾ ਕਹਿਰ ਆ, ਇੱਕ ਨਾ ਸਰਕਾਰ ਦਾ ਬਣਾਇਆ ਹੋਇਆ ਹੈਗਾ। ਆਪਾਂ ਪਿੰਡ ਖੜੇ ਆ ਇੱਥੇ ਸੱਦੋਵਾਲ, ਪਿੰਡ ਵਾਸੀਆਂ ਨਾਲ ਗੱਲ ਕਰਦੇ ਆ, ਵੀਰਾਂ ਨਾਲ। ਸਰਪੰਚ ਸਾਹਿਬ ਵੀ ਮੌਜੂਦ ਆ ਤੇ ਬਾਕੀ ਆ ਪਿੰਡ ਵਾਸੀ ਖੜੇ ਆ। ਇਹ ਤੁਹਾਨੂੰ ਦੱਸਣਗੇ ਵੀ ਕਿਵੇਂ ਆਹ ਇੱਕ ਬਣਿਆ ਹੋਇਆ ਪੁਲ ਹੀ ਖਾ ਗਏ ਜਿਹੜੇ ਠੇਕੇਦਾਰ ਸੀਗੇ। ਤੇ ਆ ਦੱਸੋ ਵੀਰ, ਕੀ ਮਸਲਾ ਇਹ?
ਇਹ ਜੀ ਪੁਲੀਆਂ ਨਹੀਂ ਪਾਈਆਂ, ਮਹਿਲ ਕਲਾਂ ਤੋਂ ਲੈ ਕੇ ਠੂਰ ਤੱਕ ਪੰਤਾਲੀ ਪੁਲੀਆਂ, ਉੱਥੇ ਬੋਰਡ ਲੱਗਿਆ ਨਹਿਰ ਦੇ ਪੁਲ ਤੇ।
ਠੀਕ ਆ ਜੀ।
ਉਹ ਪੁਲੀਆਂ ਇੱਥੇ ਸਾਡੇ ਅੱਠ ਨੌਂ ਦਾ ਸਾਡੇ ਪੈਣੀਆਂ ਜੀ ਖੇਤਾਂ ਦੇ ਮੱਥੇ।
ਪ੍ਰਧਾਨ ਮੰਤਰੀ ਯੋਜਨਾ ਰਾਹੀਂ ਬਣੀ ਹੈ ਸੜਕ?
ਹਾਂ ਜੀ, ਪ੍ਰਧਾਨ ਮੰਤਰੀ ਯੋਜਨਾ ਰਾਹੀਂ ਬਣੀ ਹੈ।
ਤੇ ਬਾਕੀ ਇਹ ਆ ਗਈ ਡਰੇਨ ਤੁਹਾਡੀ ਪਿੰਡ ਵਾਲੀ?
ਹਾਂ ਜੀ, ਹਾਂ ਜੀ, ਇਹ ਬ- ਆਹ ਥੋੜੀ ਜੀ ਰਹਿੰਦੀ ਹੈ ਤੇ ਇਹ ਤਾਂ ਦਿਖਦੀ ਹੀ ਹੈ ਜੀ ਥੋੜੀ ਜੀ, ਗਾਹਾਂ ਤੋਂ ਵੀ ਵਾਹੀ ਆ, ਮਗਰੋਂ ਵੀ ਵਾਹੀ ਵੀ ਆ।
ਆ ਡਰੇਨ ਆ ਪੂਰੀ ਦੀਦੀ ਆ। ਆ ਤੁਸੀਂ ਐਂ ਦੇਖ ਲਓ ਵੀ ਇਹ ਕੁਛ ਤਾਂ ਖੇਤਾਂ 'ਚ ਬਾਹਲੀ ਆ, ਕੁਛ ਆ ਉਵੇਂ ਹੀ ਦੀਦੀ ਆ। ਇਹਦੇ ਉੱਤੋਂ ਦੀ ਪੁਲ ਜਾਣੀ ਕਿ ਪਾਸ ਹੋਇਆ ਹੋਇਆ ਸੀ, ਪੁਲ ਬਣੀ ਬਣਾਇਆ, ਪੁਲੀਆਂ ਤਾਂ ਲੱਗ ਰਹਿ ਗਈਆਂ, ਬਾਈ ਹੁਣੀ ਦੱਸਦੇ ਆ। ਹੁਣ ਇਹਨਾਂ ਨੂੰ ਵੱਡੀ ਗੱਲ ਆਉਂਦੀ ਆ, ਇੱਥੇ ਟਕਰਾਅ ਬਣਦਾ ਹੈਗਾ। ਪਾਣੀ ਆ ਦੇਖ ਲਓ ਖੜਾ ਹੈਗਾ, ਜੇ ਹੁਣ ਇਹ ਖੋ ਧੱਕੇ ਨਾਲ ਖੋਲਦੇ ਆ ਤਾਂ ਲੜਾਈ ਵਾਲਾ ਮਾਹੌਲ ਬਣਦਾ। ਬਾਕੀ ਆ ਸਾਰੇ ਪਿੰਡ ਵਾਲੇ ਇਕੱਠੇ ਹੋਏ ਖੜੇ ਆ, ਇਹਨਾਂ ਦੀ ਮੰਗ ਆ ਵੀ ਸਰਕਾਰ ਸਾਡੀ ਮੰਗ ਪੂਰੀ ਕਰੇ, ਜਿਹੜੀਆਂ ਪੁਲੀਆਂ ਇੱਥੇ ਦੱਬੀਆਂ ਜਾਣ ਤੇ ਜਿਹੜਾ ਪਾਣੀ ਆ ਉਹ ਕਢਾਇਆ ਜਾਵੇ।
ਹਾਂਜੀ, ਉਹ ਕਢਾਇਆ ਜਾਵੇ। ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਬਈ ਇਹ ਛੇਤੀ ਤੋਂ ਛੇਤੀ ਕਢਾਇਆ ਜਾਵੇ, ਨਹੀਂ ਝੋਨੇ ਹੀ ਮਰ ਗਏ, ਪੱਠੇ ਤਾਂ ਮਰੀ ਗਏ ਜੀ।
ਬਾਈ ਹੁਣੀ ਦੱਸਦੇ ਆ ਵੀ ਜਿੰਨੀ ਇੱਧਰ ਫਸਲ ਸੀਗੀ ਪੱਠਿਆਂ ਦੀ, ਹਰਾ ਚਾਰਾ ਹੈਗਾ, ਸਾਰੀ ਫਸਲ ਮਰ ਚੁੱਕੀ ਆ। ਇੱਕ ਇਹਨਾਂ ਦੇ ਪਿੰਡ ਦੇ ਨਾਲ ਆਂਗਣਵਾੜੀ ਲੱਗਦੀ ਆ, ਉੱਥੇ ਬੱਚੇ ਪੜ੍ਹਦੇ ਆ ਛੋਟੇ ਛੋਟੇ, ਉਹ ਵੀ ਅੱਧਿਓਂ ਵੱਧ ਤਾਂ ਇੱਕ ਦੋ ਕੰਧਾਂ ਉਹਦੀਆਂ ਡਿੱਗ ਚੁੱਕੀਆਂ ਨੇ। ਜਿਹੜਾ ਪਾਣੀ ਆ, ਸਾਰਾ ਪਾਣੀ ਉਹਦੇ ਨਾਲ ਖੜਾ, ਕੱਲ ਨੂੰ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ। ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ। ਹਾਂ, ਜਦ ਟੈਂਡਰ ਹੋ ਚੁੱਕੇ ਆ, ਸਾਰਾ ਕੁਝ ਹੋਇਆ ਹੋਇਆ, ਤਾਂ ਇਹਨਾਂ ਦਾ ਹੱਕ ਬਣਦਾ ਹੈਗਾ। ਫਿਰ ਇਹ ਪੁਲੀਆਂ ਜਾਂ ਇਹ ਕੋਈ ਪੁਲ ਆ, ਇਹਨਾਂ ਦਾ ਹੱਕ ਬਣਦਾ ਸੀ ਬਣਾਉਣ ਦਾ। ਅਸੀਂ ਪ- ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹ ਪਿੰਡ ਦੀ ਆਵਾਜ਼ ਆ ਜਿਹੜੀ, ਇਹਨਾਂ ਦੀ ਸੁਣੀ ਜਾਵੇ। ਵਾਹਿਗੁਰੂ।
ਸਰਪੰਚ ਸਾਹਿਬ ਵੀ ਬਾਈ।
ਬਾਕੀ ਸਰਪੰਚ ਸਾਹਿਬ ਸਰਪੰਚ ਸਾਹਿਬ ਆ ਜਾ ਵੀਰ। ਹਾਂਜੀ ਸਰਪੰਚ ਸਾਹਿਬ। ਹਾਂਜੀ ਵੀਰ ਜੀ।
ਹਾਂਜੀ ਬਾਈ ਜੀ।
ਸਰਪੰਚ ਸਾਹਿਬ, ਕੀ ਨਾਂ ਹੈ ਆਪਣਾ?
ਮੇਰਾ ਨਾਮ ਤਜਿੰਦਰ ਸਿੰਘ ਜੀ।
ਸਰਪੰਚ ਸਾਹਿਬ, ਕੀ ਨੌਬਤ ਆਈ ਹੈ ਜੀ?
ਨੌਬਤ ਇਹ ਆਈ ਹੈ ਜੀ, ਹੁਣ ਬਾਰਿਸ਼ ਜ਼ਿਆਦਾ ਹੋਣ ਕਾਰਨ ਜਿਹੜੀ ਪਾਣੀ ਬਾਹਲਾ ਜ਼ਿਆਦਾ ਪਿੱਛੇ ਖੜ ਗਿਆ। ਸਾਨੂੰ ਆ ਜਿਹੜਾ ਡਰੇਨ ਵਾਲਾ ਪੁਲ ਨਹੀਂ ਬਣਿਆ, ਇਹ ਇਹ ਨਾ ਬਣਨ ਦੇ ਕਾਰਨ ਜਿਹੜੇ ਮਗਰ ਪੱਠੇ ਜੋ ਕਾਫੀ ਨੁਕਸਾਨ ਹੋਇਆ ਤੇ ਆਂਗਣਵਾੜੀ ਦੀਆਂ ਜਿਹੜੀਆਂ ਕੰਧਾਂ ਉਹ ਵੀ ਸਾਡੇ ਪਿੰਡ ਨਾਲ ਪਾਣੀ ਲੱਗ ਕੇ ਜਿਹੜਾ ਉਹ ਵੀ ਡਿੱਗ ਚੁੱਕੀਆਂ ਨੇ। ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਅ, ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹੜਾ ਇਹ ਪੁਲ ਆ ਇਹ ਬਣਾਇਆ ਜਾਵੇ, ਜਿਹੜੀਆਂ ਪੁਲੀਆਂ ਵੀ ਨਹੀਂ ਬਣੀਆਂ, ਅਧੂਰੀਆਂ ਪਈਆਂ ਹਜੇ ਬਣਾਉਣ ਬੰਨੀਓ, ਕਿਉਂਕਿ ਉਹ ਵੀ ਬਣਾਈਆਂ ਜਾਣ। ਕਿਉਂਕਿ ਇੱਕ ਜਿਹੜੀ ਡਰੈਨ ਆ ਨਿਸ਼ਾਨਦੇਹੀ ਹੋਈ ਸੀਗੀ, ਇਹ 'ਤੇ ਕੋਈ ਉਹ ਨਹੀਂ ਹੋਇਆ, ਕੋਈ ਦੇਖਭਾਲ ਨਹੀਂ ਹੋਈ ਇਹਦੀ। ਕਿਉਂਕਿ ਇਹੀ ਮੰਗ ਕਰਦੇ ਹਾਂ ਅਸੀਂ, ਸਾਡੀ ਡਰੈਨ ਚਾਲੂ ਕੀਤੀ ਜਾਵੇ। ਅਸੀਂ ਜਿਹੜੀ ਹੜ੍ਹਾਂ ਹੜ੍ਹਾਂ ਦੇ ਮਾਰ ਤੋਂ ਜਾਂ ਬਰਸਾਤੀ ਜਿਹੜੇ ਪਾਣੀ ਤੋਂ ਸਾਡਾ ਇਹ ਪਾਣੀ ਸਾਡਾ ਇਹ 'ਚ ਡਰੈਨ 'ਚ ਪੈਂਦਾ ਹੋ ਜੇ।
ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਦੇ ਧਿਆਨ 'ਚ ਲਿਆਂਦਾ ਜੀ ਮਸਲਾ ਹੁਣ ਤੱਕ?
ਪਹਿਲਾਂ ਜੀ ਨਿਸ਼ਾਨਦੇਹੀ ਅਸੀਂ ਕਈ ਕਈ ਵਾਰ ਲਿਖ ਕੇ ਵੀ ਦਿੱਤਾ ਅਸੀਂ, ਉਹਨਾਂ ਨੇ ਹਜੇ ਤੱਕ ਕੁਛ ਨਹੀਂ ਕੀਤਾ, ਹਜੇ ਨਾ ਕੁਛ ਲਿਖ ਕੇ ਸਾਨੂੰ ਦਿੱਤਾ ਜ਼ਰੂਰ ਸੀਗਾ ਅਸੀਂ, ਤੇ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ ਇਹਦੇ 'ਚ।
ਨਹੀਂ, ਜਿਹੜਾ ਜਿਹੜਾ ਪੁਲ ਬਾਬਤ ਨਹੀਂ ਫਿਰ ਤੁਸੀਂ ਪੁੱਛਿਆ ਵੀ ਜਿਹੜਾ ਇਹ ਪਾਸ ਹੋਇਆ ਸੀ ਵੀ ਤੁਸੀਂ ਪੁਲ ਨਹੀਂ ਬਣਾਇਆ?
ਪੁਲ ਬਾਬਤ ਉਦੋਂ ਕਿਹਾ ਜ਼ਰੂਰ ਸੀ, ਕਹਿੰਦੇ ਫਿਰ ਬਾਅਦ ਚੋਂ ਬਣਾਵਾਂਗੇ, ਉਦੋਂ ਬਾਅਦ ਕਿਸੇ ਨੇ ਗੌਰ ਨਹੀਂ ਕੀਤੀ ਤੇ ਪੁਲੀਆਂ ਵੀ ਕਾਫੀ ਪਈਆਂ ਹਜੇ।
ਇਹ ਜਿਹੜੀ ਸੜਕ ਆ, ਇਹ ਤੇ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਰਾਹੀਂ ਬਣਦੀ ਹੁੰਦੀ ਆ, ਉਹ ਤੇ ਲਿਖਿਆ ਜਾਂਦਾ ਹੁੰਦਾ ਸਾਰਾ ਵੀ ਇਹਦੇ ਵਿੱਚ ਕਿੰਨੀਆਂ ਪੁਲੀਆਂ ਨੇ ਤੇ ਕਿੰਨੇ ਕਿਲੋਮੀਟਰ ਸੜਕ ਦਾ ਟੋਟਾ ਤੇ ਕੀ ਕੀ ਇਹਦੇ ਵਿੱਚ ਬਣਨਾ। ਉੱਥੇ ਲਿਖਿਆ ਹੋਇਆ ਹੈਗਾ ਬੋਰਡ ਦੇ ਵਿੱਚ ਵੀ ਇਹਦੇ ਵਿੱਚ ਐਡੀਆਂ ਪੁਲੀਆਂ ਨੇ ਤੇ ਇੱਕ ਆ ਪੁਲ ਆ, ਪਰ ਉਹ ਨਹੀਂ ਬਣਿਆ। ਜਿਹੜੇ ਠੇਕੇਦਾਰ ਆ ਉਹੀ ਖਾ ਗਏ ਸਾਰਾ ਕੁਛ। ਇਹ ਸਿਸਟਮ ਦੀ ਭੇਟ ਚੜ ਗਿਆ ਆਪਣੇ, ਬਹੁਤ ਵਾਰੀ ਹੁੰਦਾਗਾ। ਅੱਜ ਵੀ ਅਸੀਂ ਦੇਖ ਕੇ ਆਏ ਆ, ਕਈ ਡਰੇਨਾਂ ਦੀ ਕਾਗਜ਼ਾਂ ਸਫਾਈ ਹੋ ਚੁੱਕੀ ਆ, ਕਈ ਥਾਵਾਂ ਤੋਂ ਟੁੱਟੀਆਂ ਨੇ, ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆਗਾ। ਇਹ ਜਿਹੜੇ ਬਾਬੂ ਸਾਹੀ ਆ, ਅਫਸਰ ਸਾਹੀ ਆ, ਇਹ ਰਸਤੇ ਦੇ ਵਿੱਚ ਹੀ ਖਾ ਜਾਂਦੇ ਨੇ। ਕਹਿੰਦੇ ਹੁੰਦੇ ਆ ਵੀ ਜਿਹੜੇ ਸੌ ਰੁਪਈਆ ਆਉਂਦਾਗਾ, ਨੜਿਨਵੇਂ ਰੁਪਈਏ ਰਾਹ 'ਚ ਹੀ ਖਾ ਜਾਂਦੇ ਨੇ। ਤੇ ਇਹ ਚੀਜ਼ ਤੇ ਸਖਤ ਤੋਂ ਸਖਤ ਸਰਕਾਰ ਨੂੰ ਦੋਸ਼ੀਆਂ ਤੇ ਕਾਰਵਾਈ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।